ਕਿਸਾਨ ਦੀ ਪੁੱਤਾਂ ਵਾਂਗ ਪਾਲੀ ਹੋਈ ਫਸਲ ਨੂੰ ਅਚਾਨਕ ਲੱਗੀ ਅੱਗ। ਹਵਾ ਤੇਜ਼ ਹੋਣ ਕਰਕੇ ਅੱਗ ਕਾਫੀ ਰਕਬੇ ਦੇ ਵਿੱਚ ਮਿੰਟਾਂ ਸਕਿੰਟਾਂ ਦੇ ਵਿੱਚ ਫੈਲ ਗਈ। ਅੱਗ ਬੁਝਾਉਣ ਲਈ ਲੋਕਾਂ ਦੇ ਵੱਲੋਂ ਕਾਫੀ ਯਤਨ ਉਪਰਾਲੇ ਕੀਤੇ ਗਏ। ਦੱਸ ਦਈਏ ਕਿ ਇਹ ਤਸਵੀਰਾਂ ਜਲਾਲਾਬਾਦ ਹਲਕੇ ਦੇ ਪਿੰਡ ਕਾਠਗੜ੍ਹ ਦੇ ਨਜ਼ਦੀਕ ਆਉਂਦੀ ਢਾਣੀ ਮਾੜਿਆਂ ਵਾਲੀ ਤੋਂ ਸਾਹਮਣੇ ਆਈਆਂ ਨੇ, ਜਿੱਥੇ ਅਚਾਨਕ ਕਣਕ ਅਤੇ ਨਾੜ ਨੂੰ ਅੱਗ ਲੱਗ ਗਈ। ਦੱਸਿਆ ਜਾ ਰਿਹਾ ਹੈ ਕਿ ਇੱਕ ਟਰੈਕਟਰ ਅਤੇ ਤਕਰੀਬਨ ਪੰਜਾਹ ਤੋਂ ਸੱਠ ਏਕੜ ਕਣਕ ਦੀ ਫਸਲ ਅੱਗ ਦੀ ਚਪੇਟ ਦੇ ਵਿੱਚ ਆਈ ਹੈ। ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਦੇ ਵੱਲੋਂ ਆਪੋ ਆਪਦੇ ਟਰੈਕਟਰਾਂ ਦੇ ਨਾਲ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅੱਗ ਤੇ ਕਾਬੂ ਪਾਉਣ ਦੇ ਲਈ ਫਾਇਰ ਬ੍ਰਿਗੇਡ ਦੀਆਂ ਟੀਮਾਂ ਵੀ ਮੌਕੇ ਤੇ ਪਹੁੰਚ ਆਈਆਂ। ਫਿਲਹਾਲ ਅੱਗ ਲੱਗਣ ਦੇ ਕਾਰਨਾਂ ਦਾ ਅਜੇ ਤੱਕ ਕੋਈ ਪਤਾ ਨਹੀਂ ਲੱਗ ਸਕਿਆ, ਪਰ ਮੌਕੇ ਤੇ ਵੱਡੀ ਗਿਣਤੀ ਵਿੱਚ ਆਸ-ਪਾਸ ਦੇ ਪਿੰਡਾਂ ਦੇ ਲੋਕ ਆਪੋ ਆਪਣੇ ਟਰੈਕਟਰ ਲੈ ਕੇ ਅੱਗ ਤੇ ਕਾਬੂ ਪਾਉਣ ਲਈ ਮਿੰਟਾਂ ਸਕਿੰਟਾਂ ਦੇ ਵਿੱਚ ਉੱਥੇ ਪਹੁੰਚ ਗਏ। ਦੱਸਿਆ ਜਾ ਰਿਹਾ ਹੈ ਕਿ ਤੇਜ਼ ਹਵਾ ਹੋਣ ਕਰਕੇ ਕੁਝ ਹੀ ਸਮੇਂ ਦੇ ਵਿੱਚ ਇਹ ਅੱਗ ਕਾਫੀ ਰਕਬੇ ਦੇ ਵਿੱਚ ਫੈਲ ਗਈ, ਪਰ ਆਮ ਲੋਕਾਂ ਅਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਲਈ ਹਰ ਇੱਕ ਸੰਭਵ ਉਪਰਾਲੇ ਕੀਤੇ ਜਾ ਰਹੇ ਨੇ। ਮੌਕੇ ਤੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿੰਨੀ ਗਿਣਤੀ ਦੇ ਵਿੱਚ ਆਮ ਲੋਕ ਆਪੋ ਆਪਦੇ ਟਰੈਕਟਰਾਂ ਨੂੰ ਲੈ ਕੇ ਅੱਗ ਲੱਗਣ ਵਾਲੀ ਜਗ੍ਹਾ ਦੇ ਉੱਪਰ ਪਹੁੰਚੇ ਨੇ। ਤਸਵੀਰਾਂ ਦੇਖੋ, ਇੱਕ ਪਾਸੇ ਕਣਕ ਹੈ ਜਿਹੜੀ ਪੱਕ ਕੇ ਵੱਢਣ ਦੇ ਕਿਨਾਰੇ ਆਈ ਹੋਈ ਸੀ, ਤਾਂ ਦੂਜੇ ਪਾਸੇ ਅਚਾਨਕ ਅੱਗ ਲੱਗ ਗਈ ਹੈ, ਜਿਸ ਦੇ ਨਾਲ ਕਾਫੀ ਵੱਡਾ ਨੁਕਸਾਨ ਹੋਇਆ ਹੈ। ਖੜ੍ਹੀ ਫਸਲ ਸੜ ਕੇ ਸੁਆਹ ਹੋ ਗਈ ਮਿੰਟਾਂ ਸਕਿੰਟਾਂ ਦੇ ਵਿੱਚ। ਪਰ ਲੋਕਾਂ ਦੀ ਬਹਾਦਰੀ ਦੇਖੋ, ਲੋਕ ਆ ਆਸ-ਪਾਸ ਦੇ ਪਿੰਡਾਂ ਤੋਂ ਵੀ ਆਪੋ ਆਪਦੇ ਟਰੈਕਟਰ ਲੈ ਕੇ ਅੱਗ ਬੁਝਾਉਣ ਦੇ ਲਈ ਪਹੁੰਚ ਗਏ। ਇਹ ਤਸਵੀਰਾਂ ਨੇ ਜਲਾਲਾਬਾਦ ਹਲਕੇ ਦੇ ਵੈਰੋਕਾ ਪਿੰਡ ਦੇ ਨਜ਼ਦੀਕ ਢਾਣੀ ਮਾੜਿਆਂ ਵਾਲੀ ਦੀਆਂ, ਜਿੱਥੇ ਅਚਾਨਕ ਅੱਗ ਲੱਗ ਗਈ ਕਣਕ ਅਤੇ ਨਾੜ ਨੂੰ।
ਤੁਸੀਂ ਦੇਖ ਸਕਦੇ ਹੋ, ਪ੍ਰਸ਼ਾਸਨ ਵੱਲੋਂ ਕੋਈ ਵੀ ਨਹੀਂ ਬੰਦਾ ਪਹੁੰਚਿਆ ਅਜੇ ਤੱਕ। ਪ੍ਰਸ਼ਾਸਨ ਦਾ
ਉਹ ਆ ਗਈ ਫਾਇਰ ਬ੍ਰਿਗੇਡ ਆ ਗਈ। ਉਹਨੂੰ ਰੂੜੀ ਤੇ ਲਾ ਓਏ, ਉਹ ਤੂੜੀ ਤੇ ਲੈ ਚੱਲ ਉਹਨੂੰ ਤੂੜੀ ਤੇ, ਉਹ ਤੂੜੀ ਲੱਗੀ
ਫਾਇਰ ਬ੍ਰਿਗੇਡ ਪਹੁੰਚੀ ਨਹੀਂ ਅਜੇ ਤਾਂ, ਬਹੁਤ ਦੂਰ ਹੈ। ਪਿੰਡ ਵੱਲਾਂ ਵੱਲੋਂ ਹੀ ਬਸ ਅੱਗ ਬੁਝਾਇਆ ਜਾ ਰਿਹਾ ਹੈ। ਪੈਂਤੀ ਚਾਲੀ ਟਰੈਕਟਰ ਹੀ ਲੱਗੇ ਹੋਏ ਆ, ਪ੍ਰਸ਼ਾਸਨ ਦਾ ਕੋਈ ਵੀ ਬੰਦਾ ਨਹੀਂ ਇੱਥੇ ਨਜ਼ਰ ਆ ਰਿਹਾ। ਆਹ ਦੇਖੋ, ਪੈਂਤੀ ਚਾਲੀ ਕਿੱਲੇ ਦੱਸੇ ਜਾ ਰਹੇ ਆ, ਖੜੀ ਕਣਕ ਨੂੰ ਅੱਗ ਲੱਗ ਗਈ ਹੈ। ਪ੍ਰਸ਼ਾਸਨ ਦਾ ਕੋਈ ਵੀ ਇੱਥੇ ਬੰਦਾ ਨਹੀਂ ਪਹੁੰਚਿਆ ਅਜੇ ਤੱਕ, ਫਾਇਰ ਬ੍ਰਿਗੇਡ ਵਾਲਾ ਕੋਈ ਵੀ ਨਹੀਂ ਆ। ਦੇਖੋ, ਟਰੈਕਟਰ ਵੀ ਝੁਲਸ ਸਕਦੇ ਆ। ਤੁਸੀਂ ਦੇਖ ਸਕਦੇ ਹੋ ਅੱਗ ਦਾ ਕਹਿਰ, ਕਿਵੇਂ ਲੱਗ ਰਹੀ ਅੱਗ।
ਉਹ ਅੱਗ ਲਾ ਗਈ ਕਿੱਲੇ ਨੂੰ,
ਉਹ ਕਿੱਲੇ ਨੂੰ ਵੀ ਅੱਗ ਲੱਗ ਗਈ ਇੱਧਰ। ਪ੍ਰਸ਼ਾਸਨ ਦਾ ਕੋਈ ਵੀ ਬੰਦਾ ਨਹੀਂ ਪਹੁੰਚਿਆ ਅਜੇ ਤੱਕ ਇੱਥੇ।
ਤੇ ਬਾਂਹ ਵੀ ਸੜ ਗਈ ਹੁੰਦੀ।
ਕੰਬਾਈਨ ਨਾਲ ਲੱਗੀ, ਕਿੰਨਾ ਕੁ ਨੁਕਸਾਨ ਹੋ ਗਿਆ?
ਕੋਈ ਚਾਰ
ਕਿੰਨੇ, ਚਾਲੀ ਪੰਤਾਲੀ ਕਿੱਲੇ ਸੜ ਗਏ ਆ?
ਜ਼ਿਆਦਾ ਸੜ ਗਏ, ਸੱਠ ਦੇ ਕਰੀਬ ਸੜ ਗਏ।
ਅੱਛਾ, ਸੱਠ ਕਿੱਲੇ ਸੜ ਗਏ ਆ।